raikot ਅਧੀਨ ਪੈਂਦੇ ਕਸਬਾ ਸੁਧਾਰ ਵਿਖੇ ਲੁਧਿਆਣਾ ਬਠਿੰਡਾ ਰਾਜਮਾਰਗ ਤੇ ਸਥਿਤ air force station guard room ਨੇੜੇ ਬੀਤੀ ਰਾਤ ਇੱਕ ਤੇਜ਼ ਰਫ਼ਤਾਰ ਕੈਂਟਰ ਚਾਲਕ ਵੱਲੋਂ ਮਾਰੀ ਜ਼ਬਰਦਸਤ ਟੱਕਰ 'ਚ ਸੜਕ ਕਿਨਾਰੇ ਖੜੇ ਦੋ ਵਿਅਕਤੀਆਂ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਮਿਲੀ ਜਾਣਕਾਰੀ ਅਨੁਸਾਰ ਮ੍ਰਿਤਕ ਚੰਦਰ ਬੋਸ ਚਾਲੀ ਵਾਸੀ ਨਵੀਂ ਆਬਾਦੀ ਅਕਾਲਗੜ੍ਹ ਏਅਰ ਫੋਰਸ 'ਚ ਕੰਮ ਕਰਦਾ ਸੀ ਅਤੇ ਉਸ ਦਾ ਦੋਸਤ ਤਾਹਿਰ ਮੁਹੰਮਦ ਪੰਤਾਲੀ ਵਾਸੀ ਨਵੀਂ ਆਬਾਦੀ ਅਕਾਲਗੜ੍ਹ ਏਅਰ ਫੋਰਸ ਸਟੇਸ਼ਨ ਦੇ ਗਾਰਡ ਰੂਮ ਅੱਗੇ ਇੱਕ ਫਾਸਟ ਫੂਡ ਦੀ ਦੁਕਾਨ ਚਲਾਉਂਦਾ ਸੀ, ਪਰ ਰਾਤ ਉਹ ਦੋਵੇਂ ਜਣੇ ਆਪਣੀ ਦੁਕਾਨ ਅੱਗੇ ਇੱਕ ਛੋਟੇ ਗੱਲਾਂ ਕਰ ਰਹੇ ਸਨ ਤਾਂ ਰਾਏਕੋਟ ਸਾਈਡ ਤੋਂ ਆਏ ਇੱਕ ਤੇਜ਼ ਰਫ਼ਤਾਰ ਮੁੱਲਾਂਪੁਰ ਦੀ ਫੀਡ ਫੈਕਟਰੀ ਦੇ ਕੈਂਟਰ ਚਾਲਕ ਪਰਮਜੀਤ ਸਿੰਘ ਨੇ ਸਿੱਧੀ ਟੱਕਰ ਮਾਰ ਦਿੱਤੀ ਅਤੇ ਉਹਨਾਂ ਕੈਂਟਰ ਤੇ ਛੋਟੇ ਹਾਥੀ ਵਿੱਚ ਕੋਟ ਦੱਬ ਦਿੱਤਾ। ਸਗੋਂ ਭੱਜਣ ਦੀ ਕੋਸ਼ਿਸ਼ ਕਰਨ ਸਮੇਂ ਕੈਂਟਰ ਚਾਲਕ ਚੰਦਰ ਬੋਸ ਨੂੰ ਕਾਫੀ ਦੂਰ ਤੱਕ ਘਸੀੜਦਾ ਹੋਇਆ ਲੈ ਗਿਆ, ਜਿਸ ਤੇ ਉੱਥੇ ਹਾਜ਼ਰ ਲੋਕਾਂ ਵੱਲੋਂ ਰੌਲਾ ਪਾਏ ਜਾਣ ਤੇ ਉਕਤ ਚਾਲਕ ਕੈਂਟਰ ਛੱਡ ਕੇ ਭੱਜਣ ਲੱਗਿਆ ਤਾਂ ਲੋਕਾਂ ਨੇ ਉਸ ਕਾਬੂ ਕਰਕੇ ਕਸਬਾ ਸੁਧਾਰ ਪੁਲਿਸ ਹਵਾਲੇ ਕਰ ਦਿੱਤਾ। ਉੱਥੇ ਹੀ ਗੰਭੀਰ ਹਾਲਤ ਵਿੱਚ ਜ਼ਖਮੀ ਦੋਵਾਂ ਵਿਅਕਤੀਆਂ ਨੂੰ ਸਿਵਲ ਹਸਪਤਾਲ ਲੁਧਿਆਣਾ ਵਿਖੇ ਲਿਜਾਇਆ ਗਿਆ, ਪਰੰਤੂ ਜ਼ਖਮਾਂ ਦੀ ਪਰਮਜੀਤ ਸਿੰਘ ਖਿਲਾਫ ਮੁਕੱਦਮਾ ਦਰਜ ਕਰਕੇ ਗ੍ਰਿਫਤਾਰ ਕਰ ਲਿਆ। ਇਸ ਮੌਕੇ ਮ੍ਰਿਤਕ ਚੰਦਰ ਬੋਸ ਦੇ ਭਰਾ ਪ੍ਰੀਤਮ ਸਿੰਘ ਤੇ ਹੋਰਨਾਂ ਦੁਕਾਨਦਾਰਾਂ ਨੇ ਕੈਂਟਰ ਚਾਲਕ ਦੇ ਸ਼ਰਾਬੀ ਹੋਣ ਦਾ ਦੋਸ਼ ਲਗਾਇਆ ਅਤੇ ਉਸ ਦੀ ਲਾਪਰਵਾਹੀ ਕਾਰਨ ਇਹ ਦਰਦਨਾਕ ਹਾਦਸਾ ਵਾਪਰਿਆ ਹੈ। ਮ੍ਰਿਤਕਾਂ ਦੇ ਪਰਿਵਾਰਕ ਮੈਂਬਰ ਨੂੰ ਇਨਸਾਫ ਦੇਣ ਦੀ ਗੁਹਾਰ ਲਗਾਉਂਦਿਆਂ ਹੋਇਆਂ ਘਟਨਾ ਲਈ ਜ਼ਿੰਮੇਵਾਰ ਵਿਅਕਤੀ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਗਈ। Jnews punjabi ਲਈ ਰਾਏਕੋਟ ਤੋਂ ਦਲਵਿੰਦਰ ਸਿੰਘ ਰਛੀਨ ਦੀ ਵਿਸ਼ੇਸ਼ ਰਿਪੋਰਟ।
ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਬਲਵੀਰ ਸਿੰਘ ਹੈ ਜੀ, ਸਾਬਕਾ ਪੰਚਾਇਤ ਮੈਂਬਰ ਪਿੰਡ ਅਕਾਲਗੜ੍ਹ ਤੋਂ ਜੀ।
ਇੱਕ ਰਾਤ ਤੇ ਐਕਸੀਡੈਂਟ ਹੋਇਆ, ਕੀ ਮਾਮਲਾ, ਕਿਵੇਂ ਘਟਨਾ ਵਾਪਰੀ?
ਐਕਸੀਡੈਂਟ ਹੋਇਆ, ਛੋਟਾ ਹਾਥੀ ਖੜਾ ਸੀ ਕੈਂਟਰ ਤੇ ਗੱਡੀ ਇੱਕ ਮੁੱਲਾਂਪੁਰ ਦੀ ਸੀਗੀ, ਫੀਡ ਵਾਲਿਆਂ ਦੀ ਗੱਡੀ ਸੀ ਕੋਈ ਇਹਨਾਂ ਦੀ ਨੇ, ਤੇ ਉਹ ਗੱਡੀ ਵਿੱਚ ਇਹਦੇ ਆ ਕੇ ਲੱਗੀ। ਮਗਰ ਦੋ ਬੰਦੇ ਖੜੇ ਸੀਗੇ, ਉਹ ਗੱਲਾਂ ਕਰ ਰਹੇ ਸੀ ਖੜੇ, ਉਹ ਗੱਡੀ ਵਿੱਚ ਲੱਗਣ ਕਰਕੇ ਦੋਨਾਂ ਗੱਡੀਆਂ ਦੇ ਵਿਚਾਲੇ ਪੀਸੇ ਗਏ ਉਹ।
ਅੱਛਾ।
ਗੱਡੀ ਵਾਲਾ ਗੱਡੀ ਧੱਕ ਕੇ ਜਾਣੀ ਇੱਥੋਂ ਘੱਟੋ ਘੱਟ ਵੀਹ ਮੀਟਰ ਗੱਡੀ ਅੱਗੇ ਲੈ ਆਇਆ ਜੀ ਉਹ। ਇੱਥੋਂ ਇੱਥੇ ਆ ਕੇ ਉਹਨੇ ਗੱਡੀ ਕੱਟ ਮਾਰ ਕੇ ਗੱਡੀ ਬੈਕ ਕਰਕੇ ਕੱਢੀ, ਦੁਬਾਰਾ ਫਿਰ ਗੱਡੀ ਭਜਾਈ। ਭਜਾਉਣ ਤੋਂ ਬਾਅਦ ਉਹ ਘੱਟ ਤੇ ਜਾ ਕੇ ਘੱਟੋ ਘੱਟ ਪੰਜਾਹ ਮੀਟਰ ਅੱਗੇ ਜਾ ਕੇ ਉਹਦੀ ਗੱਡੀ ਰੋਕੀ ਗਈ ਦੁਬਾਰਾ ਫਿਰ। ਇੱਕ ਬੰਦਾ ਉਹਦੇ ਵਿੱਚ ਫਸਿਆ ਸੀ, ਉਹ ਥੱਲੇ ਨਿਕਲ ਕੇ ਗਿਰ ਗਿਆ, ਮਗਲੇ ਟਾਇਰਾਂ ਥੱਲੇ ਫੇਰ ਆ ਗਿਆ ਉਹ ਵਿਚਾਰਾ। ਹਾਂਜੀ, ਬੰਦੇ ਇੱਕ ਤਾਂ ਜੀ ਅੰਦਰ ਐਨਸੀ ਸੀਗਾ ਮੁੰਡਾ, ਸਰਵਿਸ ਕਰਦਾ ਅੰਦਰ, ਇੱਕ ਮੁੰਡਾ ਬਾਹਰ ਫੂਡ ਦੀ ਦੁਕਾਨ ਆ ਉਹਦੀ ਬਾਹਰ ਬੰਗਾਲੀ ਦੀ ਜੀ,
ਕੌਣ ਸੀ ਬੰਦੇ ਜਿਹੜੇ ਅੰਦਰ ਐਕਸੀਡੈਂਟ? ਅੱਛਾ ਜੀ।
ਬੰਗਾਲੀ ਫਾਸਟ ਫੂਡ ਹੈ ਜੀ।
ਫ- ਬੰਗਾਲੀ ਫਾਸਟ ਫੂਡ ਵਾਲੇ। ਹਾਂਜੀ,
ਕੀ ਕੰਡੀਸ਼ਨ ਆ?
ਕੰਡੀਸ਼ਨ ਦੋਨੇ ਡੈਥ ਹੋ ਗਈ ਰਾਤ ਦੀ ਜੀ। ਇੱਥੋਂ ਚੋਪੜੇ ਦੇ ਲੈ ਗਏ, ਚੋਪੜੇ ਰੈਫਰ ਕਰਤੇ ਲੁਧਿਆਣੇ, ਇੱਕ ਏਅਰਫੋਰਸ ਅੰਦਰ ਲੈ ਗਏ ਸੀ ਹਸਪੀਟਲ ਜੀ, ਇਹ ਏਅਰਫੋਰਸ ਹਲਵਾਰਾ ਹਸਪੀਟਲ ਅੰਦਰ ਆ ਇਹ। ਤੇ ਇਹਦੀ ਮੁੰਡੇ ਦੀ ਡੈਥ ਬੰਗਾਲੀ ਦੀ ਜਾਂਦੇ ਹੋ ਗਈ, ਮੁੱਲਾਂਪੁਰ ਲੈ ਕੇ ਡੈਥ ਹੋ ਗਈ ਸੀਗੀ ਜੀ। ਇਹਦੀ ਅੰਦਰ ਜਾ ਕੇ ਇੱਥੇ ਡੈਥ ਹੋ ਗਈ ਜੀ ਮੁੰਡੇ ਦੀ, ਐਨਸੀ ਦੀ।
ਉਹ ਜਿਹੜਾ ਟਰੱਕ ਵਾਲਾ ਜਾਂ ਕੈਂਟਰ ਵਾਲਾ ਚਾਲਕ ਸੀ ਜਿਹਨੇ ਟੱਕਰ ਕੀਤੀ ਆ, ਉਹ ਫੜਿਆ ਗਿਆ?
ਉਹ ਹਾਂਜੀ,
ਉਹ ਮੌਕੇ ਤੇ ਫੜ ਲਿਆ ਗਿਆ ਸੀ, ਮੌਕੇ ਤੇ ਫੜਿਆ ਗਿਆ ਜੀ ਉਹ। ਉਹਦੇ ਮਗਰ ਭੱਜ ਕੇ ਗੋੜੀ ਗੱਡੀ ਤੇ ਲਾ ਲਿਆ ਸੀਗਾ।
ਬਾਅਦ ਚੋਂ ਮੁਲਾਜ਼ਮ ਆ ਕੇ ਥਾਣੇ ਲੈ ਗਏ ਸੀ ਉਹਨਾਂ ਨੂੰ ਆ ਕੇ ਜੀ ਉਹ।
ਤੇ ਹੁਣ ਅ, ਕਾਰਵਾਈ ਵਗੈਰਾ ਪੁਲਿਸ ਨੇ ਕੀਤੀ ਉਹਦੇ ਖਿਲਾਫ?
ਅੱਜ ਪਰਚਾ ਕਰਦੇ ਬਿਆਨ ਹੋ ਗਏ ਉਹਨਾਂ ਦੇ। ਬ੍ਰਦਰ ਸੀਗਾ ਉਹਦਾ ਮੁੰਡੇ ਦਾ, ਜਿਹੜਾ ਐਨਸੀ ਉਹਦਾ ਬ੍ਰਦਰ ਸੀਗਾ, ਤੇ ਉਹਦਾ ਦੂਸਰੇ ਮੁੰਡੇ ਦਾ ਸਾਲਾ ਸੀਗਾ ਬੰਗਾਲੀ ਦਾ।
ਅੱਛਾ, ਜਿਹੜਾ ਦੋਨੇ ਰਿਸ਼ਤੇਦਾਰ ਸੀ?
ਹਾਂ, ਰਿਸ਼ਤੇਦਾਰ ਸੀ ਹਾਂਜੀ।
ਮਤਲਬ ਜੀਜਾ ਸਾਲਾ ਦੋਨੇ ਸੀ?
ਹਾਂਜੀ, ਨਹੀਂ ਇਹ ਰਿਸ਼ਤੇਦਾਰ ਨਹੀਂ ਸੀ ਦੋਨੇ ਆਪਸ ਵਿੱਚ ਹੀ। ਇਹ ਇਹ ਔਰ ਮੁੰਡਾ ਲੱਗਾ ਉਹਦਾ ਰਿਸ਼ਤੇਦਾਰ ਆਇਆ ਸੀ ਅੱਜ ਬਿਆਨ। ਹਾਂਜੀ, ਬੰਗਾਲੀ ਦਾ ਰਿਸ਼ਤੇਦਾਰ ਆਇਆ ਸੀਗਾ।
ਇੱਕ ਵੱਡਾ ਸਵਾਲ ਹੈ, ਜਿਵੇਂ ਤੁਸੀਂ ਸਾਰੇ ਇੱਥੇ ਦੁਕਾਨਦਾਰ ਹੋ, ਇੱਕ ਐਡੀ ਵੱਡੀ ਘਟਨਾ ਵਾਪਰੀ ਹੈ, ਤੁਹਾਡੇ ਨਾਲ ਖੜਿਆਂ ਨਾਲ ਐਕਸੀਡੈਂਟ ਹੋਇਆ, ਕੀ ਦੇਖਦੇ ਹੋ ਕੀ ਕਾਰਨ ਹੈ, ਇਹਨੂੰ ਕਿਵੇਂ ਜ਼ਿੰਮੇਵਾਰ ਮੰਨਦੇ ਹੋ, ਕੀ ਕਾਰਨ?
ਹਾਂਜੀ। ਹਾਂਜੀ। ਕਾਰਨ ਬੰਦੇ ਨੇ ਡਰਿੰਕ ਕੀਤੀ ਹੋਈ ਸੀ, ਡਰਾਈਵਰ ਦੀ ਕਾਫੀ ਟਾਈਟ ਸੀਗਾ ਜੀ ਉਹ, ਜਦੋਂ ਗੱਡੀ ਚੋਂ ਲਾਇਆ ਸੀ ਉਹ।
ਠੀਕ ਹੈ।
ਕੋਈ ਡਰਿੰਕ ਕੀਤੀ ਹੋਈ ਸੀਗੀ ਜੀ ਉਹਦੀ।
ਤੇ ਪ੍ਰਸ਼ਾਸਨ ਤੋਂ ਜਾਂ ਇੱਥੋਂ ਦੇ ਐਡਮਿਨਿਸਟ੍ਰੇਸ਼ਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕੁਛ ਜਿਹੜੇ ਸਪੀਡ ਬ੍ਰੇਕਰ ਰੋਡ ਤੇ ਮੇਨ ਤੇ ਬਣਾਏ ਗਏ, ਹਾਈਵੇ ਤੇ ਬਣੇ ਹੋਏ ਨੇ, ਇਹਨਾਂ ਦੇ ਕੋਈ ਸਾਈਨ ਬੋਰਡ ਨਹੀਂ ਲੱਗਿਆ ਹੋਇਆ। ਵੈਸੇ ਸਾਈਨ ਇਹ ਹੋਣੇ ਨਹੀਂ ਚਾਹੀਦੇ ਸਪੀਡ ਬ੍ਰੇਕਰ ਜਿਹੜੇ ਰੋਡ ਤੇ ਬਣੇ ਹੋਏ ਨੇ। ਗੱਡੀ ਜਦੋਂ ਲੰਘਦੀ ਆ ਉਹ ਜਿਹੜੀ ਮੱਲੋ ਮੱਲੀ ਐਂ ਹੱਥੋਂ ਨਿਕਲਦੀ ਹੈ ਗੱਡੀ। ਕਈ ਵਾਰ ਕਿਸੇ ਨੂੰ ਨਹੀਂ ਪਤਾ ਹੁੰਦਾ ਵੀ ਬਣੇ ਹੋਏ ਨੇ ਸਪੀਡ ਬ੍ਰੇਕਰ, ਕੋਈ ਸਾਈਨ ਬੋਰਡ ਨਹੀਂ ਲੱਗਿਆ ਕਿਤੇ ਵੀ ਇਹਨਾਂ ਦਾ।
ਜਿਹੜੇ ਇਹ ਅ, ਬੰਦੇ ਦੀ ਡੈਥ ਹੋਈ, ਉਹਨਾਂ ਦੇ ਪਰਿਵਾਰ ਚ ਕੌਣ ਕੌਣ ਆ, ਕੋਈ ਹੈ ਜਾਣਕਾਰੀ?
ਇਹਨਾਂ ਦੇ ਬੱਚੇ ਨੇ ਜੀ, ਇੱਕ ਤਾਂ ਜਿਹੜਾ ਮੁੰਡਾ ਐਨਸੀ ਆ, ਇਹਦੀ ਸਤਾਰਾਂ ਕੁ ਸਾਲ ਦੀ ਗੁੱਡੀ ਆ, ਇੱਕ ਅਠਾਰਾਂ ਕੁ ਸਾਲ ਦਾ ਬੇਟਾ ਵਾ, ਤੇ ਦੂਸਰੇ ਦੇ ਤਾਂ ਬੰਗਾਲੀ ਦੇ ਦੋ ਬੱਚੇ ਨੇ, ਛੋਟੇ ਨੇ ਬੱਚੇ ਜੀ ਦੋਨੇ। ਉਹ ਤਿੰਨ ਤਿੰਨ ਬੱਚੇ ਉਹਦੇ, ਇੱਕ ਗੁੱਡੀ ਆ, ਦੋ ਮੁੰਡੇ ਆ, ਅੱਠ ਨੌ ਨੌ ਸਾਲ ਦੇ ਬੱਚੇ ਹੋਣਗੇ, ਨੌ ਦਸ ਸਾਲ ਦੇ ਬੱਚੇ ਆ ਜੀ ਉਹ ਸਾਰੇ।
ਸਰਕਾਰ ਨੂੰ ਕੀ ਕਹੋਗੇ ਇਹਨਾਂ ਦੀ ਮਦਦ ਵਗੈਰਾ?
ਇਹਨਾਂ ਦੀ ਮਦਦ ਕੀਤੀ ਜਾਵੇ, ਇਹਨਾਂ ਨੂੰ ਜੋ ਵੀ ਬਣਦੀ ਕਾਰਵਾਈ ਆ ਉਹਦੇ ਡਰਾਈਵਰ ਦੀ ਕੀਤੀ ਜਾਵੇ, ਇਹਨਾਂ ਨੂੰ ਮੁਆਵਜ਼ਾ ਇਹਨਾਂ ਦਾ ਦਵਾਇਆ ਜਾਵੇ ਜੀ, ਬੱਚੇ ਪੜ੍ਹ ਸਕਣ, ਆਪਦਾ ਪਰਵਰਿਸ਼ ਕਰ ਸਕਣ ਬੱਚਿਆਂ ਦੀ ਮਾਂ ਪਿਓ।
ਅ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਪ੍ਰੀਤਮ ਸਿੰਘ ਹੈ ਜੀ।
ਅ, ਪ੍ਰੀਤਮ, ਕੀ ਘਟਨਾ ਵਾਪਰੀ ਹੈ?
ਘਟਨਾ ਕੱਲ ਨੌ ਵੱਜ ਕੇ ਵੀਹ ਮਿੰਟ ਦੀ ਹੈ ਜੀ। ਇੱਕ ਕੈਂਟਰ ਗੱਡੀ ਲਾਲ ਰੰਗ ਦੀ ਫੁੱਲ ਦਾਰੂ ਪੀਤੀ ਹੋਈ ਆਈ ਤੇ ਸਾਈਡ ਤੇ ਖੜੇ ਬੰਦਿਆਂ ਨੂੰ ਥੱਲੇ ਕੁਚਲ ਕੇ ਵੀਹ ਪੱਚੀ ਫੁੱਟ ਘੜੀਸ ਕੇ ਲੈ ਗਏ।
ਅੱਛਾ।
ਮਗਰੋਂ ਗੱਡੀ ਅੜਕ ਗਈ, ਉਹਨੇ ਬੈਕ ਕੀਤੀ, ਬੈਕ ਕਰਕੇ ਉਹਨੂੰ ਭਜਾ ਕੇ ਲੈ ਗਿਆ। ਭਜਾ ਬਾਅਦ ਅਸੀਂ ਪਿੱਛੇ ਭੱਜੇ, ਤੀਹ ਪੈਂਤੀ ਫੁੱਟ ਜਾ ਕੇ ਅਸੀਂ ਗੱਡੀ ਫੜ ਲਈ, ਉਹਦੀ ਚਾਬੀ ਕੱਢ ਲਈ। ਡਰਾਈਵਰ ਫੁੱਟ ਡਰਾਈਵਰ ਫੁੱਲ ਦਾਰੂ ਨਸ਼ੇ ਦੇ ਟਾਇਟ ਸੀਗਾ, ਉਹਨੂੰ ਇਹ ਨਹੀਂ ਪਤਾ ਵੀ ਹੋਇਆ ਕੀ। ਦੋ ਬੰਦੇ ਉਹ ਵਾਰਦਾਤ ਤੇ ਉਹਨੇ ਮਾਰ ਦਿੱਤੇ।
ਕੌਣ ਕੌਣ ਸੀ ਜਿਨ੍ਹਾਂ ਦੀ ਡੈਥ ਹੋਈ?
ਇੱਕ ਸਾਡਾ ਭਰਾ ਸੀਗਾ ਜੀ।
ਅ, ਕੀ ਨਾਮ ਉਹਨਾਂ ਦਾ?
ਉਹਦਾ ਐਸ ਅਹ ਚੰਦਰ ਬੋਸ, ਏਅਰਫੋਰਸ 'ਚ ਨੌਕਰੀ ਕਰਦਾ ਸੀਗਾ, ਤੇ ਇੱਕ ਉਹਦਾ ਦੋਸਤ ਸੀਗਾ ਜੀ, ਜਿਹੜੇ ਆਪਣੀ ਦੁਕਾਨ ਦੇ ਸਾਹਮਣੇ ਖੜੇ ਸੀਗੇ ਦੋਨੇ।
ਉਹਨਾਂ ਦਾ ਕੀ ਨਾਮ?
ਤਾਹਿਰ ਖਾਨ।
ਮਤਲਬ ਫਿਰ ਉਹ ਜਿਹੜਾ ਕੈਂ- ਕੈਂਟਰ ਚਾਲਕ ਸੀ ਮੌਕੇ ਤੇ ਫੜ ਲਿਆ ਸੀ?
ਉਹ ਫੜ ਲਿਆ ਸੀਗਾ ਜੀ, ਤੇ ਰਾਤ ਨੂੰ ਅਸੀਂ ਥਾਣੇ ਆਏ ਮੁੰਸ਼ੀ ਵਾਲੇ ਐਫ ਆਈ ਦਰਜ ਕਰਨ ਨੂੰ ਸਾਢੇ ਬਾਰਾਂ ਵਜੇ। ਉਹ ਕਹਿੰਦੇ ਸਵੇਰੇ ਕਾਰਵਾਈ ਕਰਾਂਗੇ। ਸਵੇਰੇ ਦੇ ਦਾਰੂ ਦਾ ਜਿਹੜਾ ਨਾ ਉਹ ਤਾਂ ਨਿਕਲਣਾ ਨਹੀਂ, ਚੌਵੀ ਘੰਟਾ ਅਸਰ ਖਤਮ ਹੋ ਜਾਂਦਾ।
ਹੂੰ ਹੂੰ। ਤੇ ਉਸ ਅ, ਇਹਨਾਂ ਦੇ ਪਰਿਵਾਰ ਚ ਹੋਰ ਕੌਣ ਕੌਣ ਸੀ ਜਿਨ੍ਹਾਂ ਦੀ ਮੌਤ ਹੋਈ ਹੈ?
ਤੇ ਉਹਦੀ ਮੇਰੀ ਭਰਜਾਈ ਸੀਗੀ, ਇੱਕ ਮੁੰਡਾ ਵਾ, ਇੱਕ ਕੁੜੀ ਆ ਜੀ।
ਹਾਂਜੀ।
ਇਹ ਆਪਣੇ ਤਾਹਰ ਦੇ?
ਆਹ ਤੇ ਚ- ਤਿੰਨ ਜਵਾਕ ਨੇ।
ਤੇ ਛੋਟੇ ਨੇ?
ਹਾਂਜੀ, ਵੱਡਾ ਮੁੰਡਾ ਉਹਨਾਂ ਦਾ ਬਾਰਾਂ ਸਾਲ ਦਾ ਵਾ ਤੇ ਦੂਜਾ ਜਿਹੜਾ ਉਹ ਦਸ ਸਾਲਾਂ ਦਾ, ਕੁੜੀ ਸੱਤ ਸਾਲਾਂ ਦੀ ਆ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਸਾਨੂੰ ਇਨਸਾਫ ਚਾਹੀਦਾ ਜੀ।
ਤੇ ਹੁਣ ਪੁਲਿਸ ਦੀ ਜੋ ਕਾਰਵਾਈ ਹੋ ਰਹੀ ਹੈ, ਠੀਕ ਹੋ ਰਹੀ ਹੈ?
ਰਾਤ ਤਾਂ ਹੋਈ ਨਹੀਂ ਜੀ, ਹੁਣ ਆ ਦੇਖ ਲਓ, ਹਜੇ ਤੱਕ ਕੁਝ ਨਹੀਂ ਹੋਇਆ, ਸ਼ਾਮ ਦੇ ਚਾਰ ਵੱਜ ਚੁੱਕੇ ਨੇ।
ਅੱਛਾ, ਹੁਣ ਮੈਂ ਪੋਸਟਮਾਰਟਮ ਵਗੈਰਾ ਕਰਵਾ ਰਹੇ?
ਹਾਂਜੀ, ਪੋਸਟਮਾਰਟਮ ਹੁਣ ਕਹਿੰਦੇ ਸਵੇਰੇ ਹੋਊਗਾ ਤੇ ਸਵੇਰੇ ਸਾਡੀ ਉਹ ਕਾਰਵਾਈ ਹੋਊਗੀ।
ਅੱਛਾ। ਸਰ, ਇੱਕ ਕੱਲ੍ਹ ਉੱਥੇ ਆਪਣੇ ਗਾਰਡ ਰੂਮ ਕੋਲ ਇੱਕ ਐਕਸੀਡੈਂਟ ਹੋਇਆ, ਕੀ ਮਾਮਲਾ ਔਰ ਕੀ ਕਾਰਵਾਈ ਕੀਤੀ?
ਰਾਤ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਵੀ ਇੱਕ ਕੈਂਟਰ ਨੇ ਦੋ ਬੰਦੇ ਨੂੰ ਹਿੱਟ ਕੀਤਾ ਜੀ। ਉਹਦੇ ਵਿੱਚੋਂ ਇੱਕ ਬੰਦੇ ਦਾ ਨਾਂ ਸੀਗਾ ਤਾਹਿਰ ਮੁਹੰਮਦ ਤੇ ਇੱਕ ਚੰਦਰ ਬੋਸ। ਜਿਹੜਾ ਚੰਦਰ ਬੋਸ ਸੀ, ਉਹ ਏਅਰ ਫੋਰਸ ਦਾ EMPLOYEE ਆ, ਕਲਾਸ ਚਾਰ ਦਾ EMPLOYEE ਹੈਗਾ। ਇਹ ਦੋਨਾਂ ਦੀ ਡੈਥ ਹੋ ਗਈ ਅੱਜ। ਅਸੀਂ ਹੁਣ ਇਹਨਾਂ ਦੇ ਬਿਆਨ ਲਿਖ ਲਏ ਨੇ ਤੇ ਅਸੀਂ ਐਫ ਆਈ ਆਰ ਰਜਿਸਟਰ ਕਰ ਰਹੇ ਹਾਂ ਅੰਡਰ ਸੈਕਸ਼ਨ ਤਿੰਨ ਸੌ ਚਾਰ ਤੇ ਦੋ ਸੌ ਉਨਾਨਵੇਂ ਆਫ ਆਈ ਪੀ ਸੀ।
ਠੀਕ ਹੈ।
ਜਿਹੜਾ ਉਹ ਕੈਂਟਰ ਚਾਲਕ ਆ ਉਹਦੇ ਉਹ
ਤੇ ਕਿਹਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਜੀ?
ਇਹ ਇਹਨਾਂ ਨੇ ਬਿਆਨ ਹਲੇ ਪਰਮਜੀਤ ਸਿੰਘ ਦੇ ਖਿਲਾਫ ਲਿਖਾਏ ਨੇ ਜੀ।
ਤੇ ਕੈਂਟਰ ਦਾ ਨੰਬਰ ਕੀ ਹੈ ਤੇ ਕੈਂਟਰ ਚਾਲਕ ਦਾ ਨਾਮ ਕੀ ਹੈ?
ਉਹ ਨੰਬਰ ਸਾਡੇ ਰਿਕਾਰਡ ਦੇ ਵਿੱਚ ਹੈਗਾ ਜੀ। ਅਹ ਇਹ ਚਾਲਕ ਦਾ ਨਾਮ ਪਰਮਜੀਤ ਸਿੰਘ ਹੈਗਾ ਗਾ।
ਜਿਹੜਾ ਉਹ ਚਾਲਕ ਸੀ?
ਜੀ ਜੀ।
ਤੇ ਉਹਨੂੰ ਅਰੈਸਟ ਕਰ ਲਿਆ ਜਾਂ ਨਹੀਂ?
ਤਾਂ ਐਫ ਆਈ ਆਰ ਦਰਜ ਕਰਕੇ ਅਰੈਸਟ ਕਰ ਲੈਣੇ ਸੀ।
ਅੱਛਾ, ਇੱਕ ਹੋਰ ਹੈ ਸਰ, ਅਹ ਜਿਵੇਂ ਇਹ ਵੱਡਾ ਮੇਨ ਰੋਡ ਹੈ, ਇੱਥੇ ਤਕਰੀਬਨ ਆਮ ਹੀ ਐਕਸੀਡੈਂਟ ਹੁੰਦੇ ਰਹਿੰਦੇ ਨੇ।
ਜੀ ਜੀ।
ਕੀ ਦੇਖਦੇ ਹੋ ਵੀ ਇਹਦੇ ਕੀ ਕਾਰਨ ਇਸ ਤਰ੍ਹਾਂ ਦੇ ਐਕਸੀਡੈਂਟ ਭਿਆਨਕ ਹੋਣ ਦੇ?
ਵੈਸੇ ਤਾਂ ਜਿਹੜੇ ਹੈਗੇ ਨੇ ਦੋਨਾਂ ਪਾਸੇ ਡਿਵਾਈਡਰ ਹੈਗੇ ਨੇ, ਜਿਵੇਂ ਏਅਰ ਫੋਰਸ ਕ੍ਰਾਸ ਕਰਦੇ ਹਾਂ ਜਦੋਂ ਆਪਾਂ ਏਅਰ ਫੋਰਸ ਸਟੇਸ਼ਨ ਜੀ, ਉੱਥੇ ਡਿਵਾਈਡਰ ਹੈਗੇ ਨੇ, ਪਰ ਫਿਰ ਵੀ ਲੋਕਾਂ ਨੂੰ ਇਹ ਚੀਜ਼ ਚਾਹੀਦੀ ਵੀ ਥੋੜਾ ਸਲੋ ਚਲਾਉਣ, ਜਿਵੇਂ ਅੱਜ ਕੱਲ੍ਹ ਧੁੰਦ ਦਾ ਸੀਜ਼ਨ ਹੈਗਾ, ਉਦੋਂ ਥੋੜਾ ਧਿਆਨ ਨਾਲ ਚਲਾਉਣਾ ਚਾਹੀਦਾ।
ਨਹੀਂ ਕੁਛ ਹਮ
ਇੱਕ ਜਿਵੇਂ ਇੱਕ ਜਿਵੇਂ ਇਹਨਾਂ ਨੇ ਦੋਸ਼ ਲਾਇਆ ਉੱਥੇ ਜੀ, ਉਹ ਕਹਿੰਦੇ ਜੋ ਇਹਨਾਂ ਨੇ ਹੰਪ ਬਣਾਏ ਪਿਆ, ਉਹ ਵੀ ਹਾਦਸਿਆਂ ਦਾ ਕਾਰਨ ਬਣਦੇ ਜੀ
ਜੀ।
ਵੀ ਉਹਨਾਂ ਦੇ ਕੋਈ ਕੋਈ ਅਹ, ਲੱਗਿਆ ਸਾਈਨ ਬੋਰਡ ਜਾਂ ਜੋ ਕਿਤੇ ਆਇਡੈਂਟੀਫਿਕੇਸ਼ਨ ਨਹੀਂ ਹੋ ਰਹੀ
ਹਾਈਵੇ ਦੇ ਉੱਪਰ ਜੀ।
ਜੀ, ਉਹ ਸਾਈਨ ਬੋਰਡ ਹੈ ਜ਼ਰੂਰ, ਪਰ ਉਹ ਦਰਖਤਾਂ ਦੇ ਵਿੱਚ ਓਹਲੇ 'ਚ ਹੋਇਆ ਪਿਆ ਗਾ।
ਦੋਨੋਂ।
ਉਹਨੂੰ ਅਸੀਂ ਥੋੜਾ ਟਰਾਈ ਇਹਨਾਂ ਨਾਲ ਵੀ ਗੱਲ ਕਰਦੇ ਹਾਂ ਵੀ ਉਹ ਵਿਜ਼ੀਬਲ ਹੋਵੇ, ਲੋਕਾਂ ਨੂੰ ਪਤਾ ਲੱਗੇ ਵੀ ਅੱਗੇ ਸਪੀਡ ਬ੍ਰੇਕਰ ਨੇ, ਤਾਂ ਕਿ ਕੰਟਰੋਲ ਕਰ ਲੈਣ ਜਿਹੜੀ ਕਾਰ ਹੈਗੀ ਆ ਆਪਦੀ ਉਦੋਂ ਪਹਿਲਾਂ।
ਕੈਂਟਰ ਚਾਲਕ ਤੇ ਸ਼ਰਾਬ ਪੀਣ ਦੇ ਵੀ ਦੋਸ਼ ਲਾਏ ਗਏ।
ਉਹਨਾਂ ਦਾ ਮੈਡੀਕਲ ਕਰਾ ਲਾਂਗੇ ਜੀ।